ਫਤਿਹ ਸਾਡੇ ਗੁਰੂ ਦੀ ਦਿੱਤੀ ਹੋਈ ਆ। ਕਿਸੇ ਨੇ ਅੰਮ੍ਰਿਤ ਛਕਿਆ, ਨਹੀਂ ਛਕਿਆ, ਕੇਸ ਰੱਖੇ, ਨਹੀਂ ਰੱਖੇ, ਫਤਿਹ ਬੁਲਾਉਣਾ ਸਾਰਿਆਂ ਦਾ ਇੱਕ ਫਰਜ਼ ਬਣਦਾ, ਜੇ ਉਹ ਸਿੱਖ ਘਰ 'ਚ ਜਨਮ ਲੈ ਚੁੱਕਾ, ਜੇ ਸਿੱਖਾਂ ਦੇ ਘਰ 'ਚ ਜਨਮ ਲਿਆ ਹੈ, ਜੋ ਆਪਣੇ ਆਪ ਨੂੰ ਸਿੱਖ ਅਖਵਾਉਂਦਾ ਹੈ। ਤੇ ਪਰ ਸਾਡਾ ਕਸੂਰ ਨਹੀਂ, ਅਸੀਂ ਫਤਿਹ ਦਿੱਤੀ ਆ ਗੁਰਦੁਆਰੇ ਦੇ ਭਾਈਆਂ ਨੂੰ, ਫਤਿਹ ਦਿੱਤੀ ਆ ਰਾਗੀਆਂ ਢਾਡੀਆਂ ਨੂੰ। ਤੁਸੀਂ ਬੁਲਾਓ, ਤੁਸੀਂ ਤਨਖਾਹ ਲੈਂਦੇ ਹੋ, ਤੁਸੀਂ ਪੈਸੇ ਲੈਂਦੇ ਹੋ, ਫਤਿਹ ਤੁਹਾਡੀ ਆ, ਤੁਸੀਂ ਬੁਲਾਈ ਜਾਓ ਆਪੇ ਇੱਕ ਦੂਜੇ ਨੂੰ। ਸਾਡਾ ਹੈਲੋ ਹਾਏ ਨਾ ਸਰਦਾ, ਅਸੀਂ ਫਤਿਹ ਚੋਂ ਕੀ ਲੈਣਾ ਭਲਾ। ਤੁਹਾਡੇ ਚੋਂ ਜਿਹੜੇ ਬਜ਼ੁਰਗ ਬੈਠੇ ਆ, ਉਹ ਇਸ ਗੱਲ ਦੀ ਪਕੜ ਚੰਗੀ ਤਰ੍ਹਾਂ ਰੱਖਦੇ ਆ। ਕੋਈ ਟਾਈਮ ਸੀ ਪੰਜਾਬ ਅੰਦਰ ਸਿੱਖਾਂ ਦੇ ਘਰਾਂ 'ਚ ਜਨਮ ਲੈਣ ਵਾਲਾ ਹਰ ਬੰਦਾ ਹੀ ਫਤਿਹ ਸ਼ੌਂਕ ਨਾਲ ਬੁਲਾਉਂਦਾ ਸੀ, ਚਾਹੇ ਉਹਨੇ ਅੰਮ੍ਰਿਤ ਛਕਿਆ, ਨਹੀਂ ਛਕਿਆ, ਕੇਸ ਰੱਖੇ ਜਾਂ ਨਹੀਂ ਰੱਖੇ। ਹੁਣ ਕਿਤੇ ਨਾ ਕਿਤੇ ਮੋੜਾ ਪਿਆ ਏ, ਨੌਜਵਾਨ ਪੀੜ੍ਹੀ ਇਸ ਪਾਸੇ ਨੂੰ ਮੁੜੀ ਤੇ ਹੈ, ਪਰ ਫਿਰ ਵੀ ਫਤਿਹ ਸਾਡੇ ਗੁਰੂ ਕਲਗੀਧਰ ਪਾਤਸ਼ਾਹ ਦਾ ਦਿੱਤਾ ਹੋਇਆ ਉਹ ਬੁਲੰਦ ਨਾਅਰਾ ਵਾ, ਜਿਹਨੂੰ ਬੁਲਾਉਣ ਦੇ ਨਾਲ ਮਨ ਤੇ ਤਨ ਦੋਵੇਂ ਸੰਤੁਸ਼ਟ ਹੁੰਦੇ ਆ। ਫਤਿਹ ਬੁਲਾਓਗੇ, ਮਨ ਅੰਦਰ ਇੱਕ ਖੇੜਾ ਆਵੇਗਾ। ਜਿੰਨੀ ਚੜ੍ਹਦੀ ਕਲਾ ਨਾਲ ਫਤਿਹ ਬੁਲਾਓਗੇ, ਮਨ ਦੀ ਸਟ੍ਰੈਸ ਤੇ ਮਨ ਦੀ ਟੈਨਸ਼ਨ ਦੂਰ ਹੋਵੇਗੀ। ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਇੱਕ ਸ਼ਬਦ ਹੋਰ ਦਿੱਤਾ ਹੈ। ਅਸੀਂ ਕਹਿੰਦੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਇਹਦੇ 'ਚ ਚਾਰ ਚੀਜ਼ਾਂ ਵਾ। ਨਾਨਕ ਨਾਮ, ਹਰ ਬੰਦੇ ਕੋਲ ਪਹਿਲ ਦੇ ਆਧਾਰ ਤੇ ਨਾਮ ਹੋਣਾ ਚਾਹੀਦਾ ਹੈ। ਪਰਮਾਤਮਾ ਦਾ ਨਾਮ, ਵਾਹਿਗੁਰੂ ਦਾ ਨਾਮ, ਪਰਮਾਤਮਾ ਦੀ ਬੰਦਗੀ, ਇਹ ਪਹਿਲੇ ਨੰਬਰ ਤੇ ਆ। ਨਾਨਕ ਨਾਮ ਚੜ੍ਹਦੀ ਕਲਾ। ਚੜ੍ਹਦੀ ਕਲਾ ਉਹਨਾਂ ਬੰਦਿਆਂ ਦੀ ਆ ਜਿਨ੍ਹਾਂ ਦੀ ਜ਼ਿੰਦਗੀ 'ਚ ਨਾਮ ਆ, ਜਿਨ੍ਹਾਂ ਦੀ ਜ਼ਿੰਦਗੀ 'ਚ ਸਿਮਰਨ ਆ, ਜਿਨ੍ਹਾਂ ਦੀ ਜ਼ਿੰਦਗੀ 'ਚ ਬੰਦਗੀ ਆ, ਉਹੋ ਹੀ ਤੁਹਾਨੂੰ ਚੜ੍ਹਦੀ ਕਲਾ ਕਹਿਣਗੇ। ਜਿਨ੍ਹਾਂ ਦੀ ਜ਼ਿੰਦਗੀ 'ਚ ਨਾਮ ਸਿਮਰਨ ਹੈਗਾ ਏ, ਉਹ ਕਿੰਨੀ ਚੜ੍ਹਦੀ ਕਲਾ 'ਚ ਰਹਿੰਦੇ ਆ। ਉਦਾਹਰਨ ਸਾਡੇ ਕੋਲ ਆ, ਉਹ ਤੱਤੀ ਤਵੀ ਤੇ ਬਹਿ ਕੇ ਵੀ ਰੱਬ ਨੂੰ ਕਦੀ ਉਲਾਂਭਾ ਨਹੀਂ ਮਾਰਦੇ। ਜਿਨ੍ਹਾਂ ਦੀ ਜ਼ਿੰਦਗੀ 'ਚ ਨਾਮ ਸਿਮਰਨ ਹੈਗਾ ਏ, ਉਹਨਾਂ ਦੀ ਚੜ੍ਹਦੀ ਕਲਾ ਕਿੰਨੀ ਆ? ਉਹ ਉਬਲਦੀਆਂ ਦੇਗਾਂ 'ਚ ਬਹਿ ਕੇ ਤੇ ਆਰਿਆਂ ਦੇ ਥੱਲੇ ਆਪਣੇ ਆਪ ਨੂੰ ਚਿਰਵਾ ਕੇ ਵੀ ਰੱਬ ਨੂੰ ਕਦੀ ਉਲਾਂਭਾ ਨਹੀਂ ਮਾਰਦੇ।
ਜਿਹਦੇ ਕੋਲ ਨਾਮ ਹੈ ਉਹਦੇ ਕੋਲ ਹੀ ਚੜ੍ਹਦੀ ਕਲਾ ਏ, ਤੇ ਜਿਹਦੇ ਕੋਲ ਚੜ੍ਹਦੀ ਕਲਾ ਏ, ਤੇ ਅਗਲਾ ਸ਼ਬਦ ਧਿਆਨ ਨਾਲ ਸੁਣਿਓ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਉਹੋ ਹੀ ਬੰਦਾ ਭਾਣੇ 'ਚ ਰਹਿੰਦਾ ਵਾ ਜਿਹਦੇ ਕੋਲ ਚੜ੍ਹਦੀ ਕਲਾ ਹੈਗੀ ਆ। ਭਾਣੇ 'ਚ ਰਹਿਣਾ ਕੀ ਆ? ਦੁੱਖ ਮਿਲਿਆ ਤਾਂ ਵੀ ਧੰਨਵਾਦ, ਸੁੱਖ ਮਿਲਿਆ ਤਾਂ ਵੀ ਧੰਨਵਾਦ, ਅਮੀਰੀ ਗਰੀਬੀ ਮਿਲੀ ਤਾਂ ਵੀ ਧੰਨਵਾਦ, ਦਿਨ ਚੰਗੇ ਮਾੜੇ ਆਏ ਤਾਂ ਵੀ ਧੰਨਵਾਦ, ਕਦੀ ਲਾਂਭਾ ਨਹੀਂ ਮਾਰਨਾ। ਪਰ ਬਹੁਤੀ ਦੁਨੀਆ ਜਦੋਂ ਦਿਨ ਚੰਗੇ ਹੁੰਦੇ ਉਦੋਂ ਰੱਬ ਭੁੱਲ ਜਾਂਦੀ ਆ, ਦਿਨ ਮਾੜੇ ਆ ਜਾਂਦੇ ਲਾਂਭੇ ਮਾਰਨ ਲੱਗ ਪੈਂਦੀ ਆ। ਸਮਾਂ ਸਹੀ ਚੱਲਣ ਲੱਗ ਪਵੇ ਤੇ ਬੰਦਾ ਕਹਿੰਦਾ ਮੈਂ ਇੰਨੀ ਮਿਹਨਤ ਕੀਤੀ, ਮੈਂ ਇੰਨੀਆਂ ਸ਼ਿਫਟਾਂ ਲਾਈਆਂ, ਮੈਂ ਆਹ ਵੀ ਕੀਤਾ, ਮੈਂ ਆਹ ਵੀ ਕੀਤਾ, ਮੈਂ ਆਹ ਵੀ ਕੀਤਾ। ਜਾਣੀ ਕਿ ਦਿਨ ਚੰਗੇ ਆ ਤੇ ਹਾਰ ਆਪਣੇ ਗਲੇ 'ਚ ਪਾ ਲਿਆ, ਦਿਨ ਮਾੜੇ ਆਏ ਤੇ ਸਾਰਾ ਹੀ ਕੁਝ ਰੱਬ ਤੇ ਸੁੱਟ ਦਿੱਤਾ। ਰੱਬ ਪਤਾ ਨਹੀਂ ਸਾਡੇ ਨਾਲ ਕੀ ਵੈਰ ਕੱਢਣ ਨੂੰ ਫਿਰਦਾ। ਬਹੁਤੀ ਦੁਨੀਆ ਐਦਾਂ ਚੱਲਦੀ ਹੈ। ਜਿਹੜੇ ਬੰਦੇ ਕੋਲ ਨਾਮ ਹੈ ਉਹਦੇ ਕੋਲ ਹੈ ਚੜ੍ਹਦੀ ਕਲਾ। ਜਿਹਦੇ ਕੋਲ ਚੜ੍ਹਦੀ ਕਲਾ ਹੈ ਉਹਦੇ ਕੋਲ ਹੈ ਭਾਣਾ ਮੰਨਣ ਦੀ ਪ੍ਰਵਿਰਤੀ। ਤੇ ਅਗਲਾ ਸ਼ਬਦ ਕੀ ਆ? ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਜਿਹੜਾ ਬੰਦਾ ਭਾਣੇ 'ਚ ਰਹਿੰਦਾ ਵਾ ਸਰਬੱਤ ਦਾ ਭਲਾ ਵੀ ਉਹੋ ਹੀ ਮੰਗਦਾ ਹੈ। ਸਰਬੱਤ ਦਾ ਭਲਾ ਕੀ ਆ? ਦੋ ਚੀਜ਼ਾਂ ਵਾ, ਪੜ੍ਹੇ ਲਿਖੇ ਬੈਠੇ ਹੋ, ਥੋੜਾ ਜਿਹਾ ਪੁਆਇੰਟ ਨੂੰ ਸਮਝਿਓ। ਇੱਕ ਹੁੰਦਾ ਵਾ ਸਰਬੱਤ ਦਾ ਭਲਾ ਮੰਗਣਾ, ਉਹ ਇੱਥੇ ਖਲੋ ਕੇ ਤੁਸੀਂ ਵੀ ਮੰਗਿਆ ਵਾ ਤੇ ਅਸੀਂ ਵੀ ਮੰਗਿਆ ਵਾ। ਇੱਕ ਹੁੰਦਾ ਵਾ ਸਰਬੱਤ ਦਾ ਭਲਾ ਕਰਨਾ। ਜਿੱਦਾਂ ਬੱਚਿਆਂ ਦੇ ਦੋ ਪੇਪਰ ਹੁੰਦੇ ਨਾ, ਥਿਊਰੀ ਤੇ ਪ੍ਰੈਕਟੀਕਲ। ਹੁਣ ਜਿਹੜਾ ਥਿਊਰੀ ਹੁੰਦਾ ਲਿਖਣ ਵਾਲਾ, ਉਹਦੇ 'ਚ ਤਾਂ ਨਕਲ ਮਾਰ ਲੂ ਵੀ ਅਗਲੇ ਵਾਲੇ ਨੇ ਜੋ ਲਿਖਿਆ ਉਹ ਲਿਖ ਲੈਣਾ, ਜੋ ਮਗਰਲੇ ਵਾਲੇ ਨੇ ਲਿਖਿਆ ਉਹ ਲਿਖ ਲੈਣਾ। ਬੱਚੇ ਫਸਦੇ ਉੱਥੇ ਜਿਹਦੇ ਪੇਪਰ ਪ੍ਰੈਕਟੀਕਲ ਕਰਨਾ ਪਵੇ। ਸਰਬੱਤ ਦਾ ਭਲਾ ਮੰਗਣਾ ਇਹ ਆ ਥਿਊਰੀ, ਮੰਗ ਹੀ ਲੈਣਾ, ਮੈਂ ਵੀ ਮੰਗ ਲੈਣਾ। ਪਰ ਜੇ ਸਰਬੱਤ ਦਾ ਭਲਾ ਕਰਨਾ ਪਿਆ ਉੱਥੇ ਬਾਹਰ ਨਿਕਲ ਕੇ, ਤੇ ਯਾਦ ਰੱਖੋ ਸਰਬੱਤ ਦੇ ਭਲੇ 'ਚ ਮੇਰਾ ਦੁਸ਼ਮਣ ਵੀ ਆਉਣਾ ਵਾ। ਹੁਣ ਇੱਥੇ ਤੇ ਕਹਿ ਕੇ ਜਾਵੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਤੇ ਉੱਥੇ ਜਾ ਕੇ ਰੱਬਾ ਸ਼ੁਰੂ ਮੇਰੇ ਤੋਂ ਕਰੀ, ਬਾਕੀਆਂ ਦਾ ਠੇਕਾ ਥੋੜਾ ਪਾਣਾ। ਮੱਥੇ ਦੁਸ਼ਮਣ ਦਾ ਪੁੱਤ ਲੱਗ ਜੇ ਤੇ ਰੱਬਾ ਰਵੇ ਕੱਖ ਨਾ, ਐਕਸੀਡੈਂਟ ਹੋ ਜੇ ਦਾ, ਤੇ ਇੱਥੇ ਆਖਿਆ ਹੋਵੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ, ਉਹ ਸਰਬੱਤ ਦਾ ਭਲਾ ਨਹੀਂ ਆ। ਇਹ ਚੀਜ਼ਾਂ ਸਾਨੂੰ ਮਿਲਦੀਆਂ ਫਤਿਹ ਵਿੱਚੋਂ, ਇਹ ਚੀਜ਼ਾਂ ਸਾਨੂੰ ਮਿਲਦੀਆਂ ਗੁਰੂ ਨਾਨਕ ਦੇ ਸ਼ਬਦ ਵਿੱਚੋਂ।
ਇਹ ਚੀਜ਼ਾਂ ਸਾਨੂੰ ਮਿਲਦੀਆਂ ਗੁਰੂ ਦੀ ਸੰਗਤ ਵਿੱਚ ਆਉਣ ਕਰਕੇ। ਸੋ ਬੜੇ ਖੁਸ਼ਕਿਸਮਤ ਬੈਠੇ ਹੋ, ਸ਼ਹੀਦਾਂ ਦੇ ਪਾਵਨ ਪਵਿੱਤਰ ਤੇ ਮੁਬਾਰਕ ਅਸਥਾਨ ਉੱਤੇ ਜੁੜ ਕੇ ਬੈਠੇ ਹੋ। ਗੁਰੂ ਕਿਰਪਾ ਕਰੇ, ਫਤਿਹ ਗੱਜ ਕੇ ਬੁਲਾਓ, ਕੋਈ ਰਸਨਾ ਵਾਂਝੀ ਨਾ ਰਹੇ। ਇੱਕੋ ਵਾਰ ਕਹਿਣ ਤੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਨੌਜਵਾਨ ਵੀਰਾਂ ਦੇ ਵੱਲੋਂ ਇੱਕ ਪ੍ਰਸੰਗ ਕਹਿ ਲਵਾਂ, ਸਬਜੈਕਟ ਕਹਿ ਲਵਾਂ, ਉਹ ਦਾਸਰਿਆਂ ਦੀ ਝੋਲੀ ਅੰਦਰ ਪਾਇਆ ਗਿਆ। ਸਮਾਂ ਮੇਰੇ ਕੋਲ 1.5 ਘੰਟੇ ਦਾ ਸੀ, ਜਿਹਦੇ ਵਿੱਚੋਂ ਕੁਝ ਸਮਾਂ ਗੁਜ਼ਰ ਚੁੱਕਾ। ਤਕਰੀਬਨ 1 ਵਜੇ ਤੱਕ ਮੈਂ ਹਾਜ਼ਰੀ ਭਰਨੀ ਸਟੇਜ ਉੱਤੇ ਲੋਚਦਾ ਹਾਂ। ਮੈਂ ਪ੍ਰਸੰਗ ਸ਼ੁਰੂ ਵੀ ਕਰਾਂਗਾ ਤਾਂ ਰਿਜ਼ਲਟ ਵੀ ਤੁਹਾਡੇ ਚਰਨਾਂ 'ਚ ਤੁਸ਼ ਬੁੱਧੀ ਅਨੁਸਾਰ ਰੱਖਣ ਦਾ ਯਤਨ ਕਰਾਂਗਾ।